ਜਿੰਨ ਜਿੰਨ ਲੋਕੋ ਕੋ ਸੱਤਾ ਔਰ ਪਦ ਦਾ ਐਂਬੀਸ਼ਨ ਹੈ ਉਹ ਪਾਰਟੀ ਛੋੜਦੇ ਐ ਅਜਿਹੇ ਲੋਕੋ ਕੇ ਜਾਣੇ ਸੇ ਪਾਰਟੀ ਔਰ ਉਸਕੇ ਆਈਡੀਓਲੋਜੀ ਮਜ਼ਬੂਤ ਹੁੰਦੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਚਰੀਵਾਲ ਚੰਡੀਗੜ੍ਹ ਪਹੁੰਚੇ ਜਿੱਥੇ ਉਹਨਾਂ ਨੇ ਇਸ਼ਾਰਿਆਂ ਇਸ਼ਾਰਿਆਂ ਚ ਸੁਖਪਾਲ ਖਹਿਰਾ ਤੇ ਨਿਸ਼ਾਨਾ ਸਾਧ ਦਿੱਤਾ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਉਹਨਾਂ ਲੋਕਾਂ ਲਈ ਨਹੀਂ ਬਣੀ ਜਿਨ੍ਹਾਂ ਨੂੰ ਅਹੁਦੇ ਅਤੇ ਕੁਰਸੀਆਂ ਦਾ ਲਾਲਚ ਹੈ ਆਮ ਆਦਮੀ ਪਾਰਟੀ ਪ੍ਰਸ਼ਾਚਾਰ ਨੂੰ ਖਤਮ ਕਰਨ ਲਈ ਬਣੀ ਹੈ ਇਸ਼ਾਰਿਆਂ ਇਸ਼ਾਰਿਆਂ ਚ ਸੁਖਪਾਲ ਖੇਰਨ ਨੂੰ ਨਿਸ਼ਾਨਾ ਬਣਾਉਂਦੇ ਹੋਇਆ ਕਿ ਆ ਕਿ ਜਿਹੜੇ ਲੋਕ ਕੁਰਸੀ ਅਤੇ ਅਹੁਦਿਆਂ ਦੇ ਭੁੱਖੇ ਨੇ ਉਹ ਅੱਜ ਹੀ ਆਮ ਆਦਮੀ ਪਾਰਟੀ ਨੂੰ ਛੱਡ ਦੇਣ ਤੇ ਜਿਹੜੇ ਲੋਕ ਪਾਰਟੀ ਨੂੰ ਛੱਡ ਚੁੱਕੇ ਨੇ ਉਹਨਾਂ ਦੇ ਪਾਰਟੀ ਛੱਡਣ ਤੋਂ ਬਾਅਦ ਆਮ ਆਦਮੀ ਪਾਰਟੀ ਹੋਰ ਮਜ਼ਬੂਤ ਹੋਈ ਹੈ ਆਮ ਆਦਮੀ ਪਾਰਟੀ ਕੁਝ ਚੰਦ ਲੋਕੋ ਕੇ ਸੱਤਾ اور ਪਦ ਕੇ ਐਂਬੀਸ਼ਨਸ ਕੋ ਪੂਰਾ ਕਰਨੇ ਕੇ ਲੀਏ ਨਹੀਂ ਬਣੀ ਮੈਂ बार-बार यही ਕਹਤਾ ਹੂੰ ਕਿ ਜਿੰਨ ਜਿੰਨ ਲੋਕੋ ਕੋ ਪਦ اور ਸੱਤਾ ਕਾ ਲਾਲਚ ਹੈ आम आदमी पार्टी छोड़ दें तो कुछ चंद लोगों के सत्ता और पद के एम्बिशन को पूरा करने के लिए नहीं चली नहीं बनी जिन जिन लोगों को सत्ता और पद का एम्बिशन है वो पार्टी छोड़ दें ऐसे लोगों के जाने से पार्टी और उसके आइडियोलॉजी मजबूत होती आम आदमी पार्टी सुप्रीमो अरविंद केजरीवाल वालों दिल्ली की तारीफ भी की गई कामों को लोग काफी खुश भी ने आम आदमी पार्टी भ्रष्टाचार मुक्त भारत और देश में राजनीति बदलने के लिए बनी है आज आम आदमी पार्टी के कामों की चर्चा पूरा देश नहीं पूरी दुनिया के अंदर हो रही है अभी टीवी चैनल वालों ने आप ही लोगों में से कुछ चैनल वालों ने दिल्ली में सर्वे कराए हैं दिल्ली के सर्वे में ये देखने को मिला है कि आम आदमी पार्टी के कामों की पॉपुलैरिटी लगभग पचहत्तर प्रतिशत लोग आम आदमी पार्टी के दिल्ली के कामों से खुश हैं so, ਅਰਵਿੰਦ ਕੇਜਰੀਵਾਲ ਵੱਲੋਂ ਸੁਖਪਾਲ ਖੈਰਾ ਦਾ ਨਾਮ ਨਹੀਂ ਲਿਆ ਗਿਆ ਪਰ ਸਵਾਲ ਤਾਂ ਉਹਨਾਂ ਬਾਰੇ ਹੀ ਪੁੱਛਿਆ ਗਿਆ ਸੀ ਹੁਣ ਵੇਖਣਾ ਹੋਵੇਗਾ ਕਿ ਅਰਵਿੰਦ ਕੇਜਰੀਵਾਲ ਦੇ ਇਸ ਤਿੱਖੇ ਬਿਆਨ ਤੋਂ ਬਾਅਦ ਸੁਖਪਾਲ ਖੈਰਾ ਦਾ ਕੀ ਰਵੱਈਆ ਰਹਿੰਦਾ ਹੈ ਬਿਊਰੋ ਰਿਪੋਰਟ ਪੰਜਾਬੀ ਲੋਕ ਚੈਨਲ